ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਵੀਰੇ, ਅੱਜ ਆਪਾਂ ਖੜ੍ਹੇ ਹਾਂ ਜੀ ਪਿੰਡ ਝਲੂਰ। ਤੁਹਾਨੂੰ ਆਪਾਂ ਝੋਟੀ ਦਿਖਾਉਣ ਜਾ ਰਹੇ ਹਾਂ ਵੀਰੇ। ਝੋਟੀ ਵੀ ਬਹੁਤ ਚੰਗੀ ਹੈ ਬਾਈ ਦੀ। ਇਹ ਝੋਟੀ ਦੇ ਯਾਰ ਬਹੁਤ ਜ਼ਿਆਦੇ ਭਾਰ ਪੈ ਰਿਹਾ, ਬਾਥਰੂਮ ਨਹੀਂ ਆ ਰਿਹਾ ਇਹਨੂੰ, ਜਮੀ ਬੰਦ ਹੋਇਆ ਪਿਆ ਹੈਗਾ। ਆਪਾਂ ਨੇ ਜਾਲਾ ਜੀ ਦਿੱਤਾ ਇਹਨੂੰ ਕੰਨ ਦੇ ਵਿੱਚ ਵੀਰੇ, ਮਾੜੀ ਸੁੰਨ ਜੀ ਕਰ ਲਈਏ। ਇਹ ਵੀਰੇ ਕਈ ਦਿਨ ਹੋ ਗਏ ਇਹਨੂੰ ਵੀਰੇ ਬਾਥਰੂਮ ਬੰਨ ਪਏ ਨੂੰ। ਇਹਨੇ ਪਹਿਲਾਂ ਬਾਈ ਨੇ ਇਲਾਜ ਕਰਾਇਆ, ਇਹਨੇ ਬਾਈ ਨੇ ਪਹਿਲਾਂ ਐਕਸ਼ਨ ਰਡੀਮਾ ਰਡੂਮਾ, ਲੋਕਸੀ ਬੱਟ, ਫੋਰਟੀ ਬਰਾਂ, ਕੈਲਸ਼ੀਅਮ, ਮਾਈਫੈਕਸ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਵੀਰੇ ਇਹਦੇ। ਇਹ ਲੋਟ ਨਹੀਂ ਆ ਰਹੀ ਵੀਰੇ, ਬਾਥਰੂਮ ਜਮੀ ਨਹੀਂ ਇਹਦਾ ਆ ਰਿਹਾ ਯਾਰ। ਬਾਥਰੂਮ ਬੰਦ ਹੋਇਆ ਪਿਆ ਸੀਗਾ ਸਾਰਾ, ਬਹਿੰਦੀ ਵੀ ਹੈ ਨਹੀਂ, ਖੜ੍ਹੀ ਰਹਿੰਦੀ ਤੀ। ਜਦੋਂ ਬਹਿੰਦੀ ਤੀ ਮਾੜਾ ਮੋਟਾ ਉਹਦੀ ਸਾਰਾ ਕੁਝ ਕੱਢ ਕੇ ਬਾਹਰੇ ਮਾਰਦੀ ਤੀ। ਇਹ ਬਾਈ ਨੂੰ ਕਈ ਦਿਨ ਹੋ ਗਏ ਵੀਰੇ, ਆਪਾਂ ਨੂੰ ਇਹਨੇ ਪਰਸੋਂ ਫੋਨ ਕੀਤਾ ਸੀ, ਕੱਲ੍ਹ ਆਪਾਂ ਤੋਂ ਜਾਇਆ ਨਹੀਂ ਗਿਆ ਅਤੇ ਅੱਜ ਆਪਾਂ ਇਹਨਾਂ ਦੇ ਇੱਥੇ ਗਏ ਆਂਗੇ। ਆਪਾਂ ਇਹਦੇ ਵੀਰੇ ਬਾਥਰੂਮ ਬਾਹਰੇ ਕੱਢਣ ਦੇ ਲਈ ਆਪਾਂ ਕੈਥਰ ਪਾ ਰਹੇ ਹਾਂ ਬੱਚੇ ਦੇ। ਇਹ ਵੀਰੇ 18 ਨੰਬਰ ਨੀਡ ਹੁੰਦੀ ਹੈ ਜੀ, ਬੱਚੇ ਦੇ ਫਿੱਟ ਕਰ ਦਿੰਦੇ ਆਪਾਂ ਇਹਦੇ। ਇਹਨੂੰ ਸਾਰਾ ਬਾਥਰੂਮ ਆਈ ਜਾਊਗਾ, ਇਹ ਜਿਹੜੀ ਸਵੈਲਿੰਗ ਆ ਉਹ ਘੱਟ ਜੂ। ਇਹਦੇ ਆਪਾਂ ਹੱਥ ਪਾ ਕੇ ਚੈੱਕ ਕਰਿਆ ਵੀਰੇ, ਇਹਦੇ ਅੰਦਰ ਇੰਨੀ ਸਵੈਲਿੰਗ ਆਈ ਪਈ ਤੀ ਵੀ ਇਹ ਸਾਰਾ ਕੁਝ ਹੀ ਵੀਰੇ ਗੋਹਾ ਕਰਨ ਲੱਗੇ ਵੀ ਥੱਲੇ ਨਿਭ ਜਾਂਦੀ ਤੀ। ਕਈ ਦਿਨ ਹੋ ਗਏ ਬਾਥਰੂਮ ਤਾਂ ਇਹਨੂੰ ਜਮੀ ਨਹੀਂ ਆ ਰਿਹਾ ਤੀ, ਮਾੜਾ ਤੁਪਕਾ ਤੁਪਕਾ ਕਰਦੀ ਤੀ, ਫਿਰ ਫਿਰ ਹਟ ਜਾਂਦੀ ਤੀ। ਜਦੋਂ ਕਿ ਨਾ ਮਸਲਾ ਹੱਲ ਹੋਇਆ ਵੀਰੇ, ਇਹਨੇ ਬਹੁਤ ਬਾਈ ਇਲਾਜ ਕਰਾਇਆ ਅਤੇ ਚਲੋ ਆਪਾਂ ਨੂੰ ਇਹਨੇ ਬੁਲਾਇਆ ਬਾਈ ਨੇ, ਆਪਾਂ ਇੱਥੇ ਪਹੁੰਚੇ ਹਾਂ ਜੀ, ਫਿੱਟ ਕਰਤਾ ਆਪਾਂ ਨੇ। ਉਹ ਤੋਂ ਬਾਅਦ ਆਪਾਂ ਨੇ ਇੱਕ ਵਾਰੀ ਇਹਦੇ ਅੰਦਰ ਇਲੈਕਸ਼ਨ ਭਰਤੀ ਜੀ ਆਈਯੂ। ਇਲੈਕਸ਼ਨ ਅੰਦਰ ਭਰਨ ਤੋਂ ਬਾਅਦ ਦੋ ਇਕੱਠੀਆਂ ਇਲੈਕਸ਼ਨ ਭਰ ਕੇ ਇਹਨਾਂ ਨੇ ਅੰਦਰ ਮਾੜੀ ਮੋਟੀ ਇਨਫੈਕਸ਼ਨ ਆ ਉਹ ਕਵਰ ਕਰ ਲਾਂਗੇ। ਆਪਾਂ ਕੈਥੇਟਰ ਫਿੱਟ ਕਰਕੇ ਇਹਦੇ ਵਿੱਚ ਜੀ ਨਾਲ ਟਾਂਕੇ ਲਾਤੇ ਵੀ ਇਹ ਪੂੰਛ ਮਾਰ ਕੇ ਇਹਨੂੰ ਬਾਹਰ ਨਾ ਕੱਢੇ, ਨਹੀਂ ਤਾਂ ਜੇ ਆਪਾਂ ਇਹਨੂੰ ਕੱਲੀ ਵਿੱਚ ਐਂ ਪਾ ਦਿੰਦੇ, ਇਹਨੇ ਕੱਢ ਕੇ ਵੀਰੇ ਪੂੰਛ ਨਾਲ ਬਾਹਰੇ ਮਾਰਨੀ ਤੀ ਯਾਰ। ਇਹ ਬਹੁਤ ਸੋਫਟ ਹੁੰਦੀ ਆ, ਜਿਵੇਂ ਰੂੰ ਹੁੰਦੀ ਆ ਇਸ ਪ੍ਰਕਾਰ ਹੁੰਦੀ ਆ ਇਹ। ਬਾਥਰੂਮ ਤਾਂ ਇਹਨੇ ਕੀ ਕਰਨਾ ਤੀ ਆਪਦੇ ਆਪ, ਜੇ ਪੂੰਛ ਮਾਰਦੀ ਸਾਰੀ ਕੱਢ ਕੇ ਬਾਹਰੇ ਮਾਰਦੀ, ਉੱਥੇ ਕੰਮ ਫੇਰ ਵਗ ਜਾਣਾ ਤੀ। ਆਪਾਂ ਨੂੰ ਵੀਰੇ ਦੂਰ ਪੈਂਦਾ, ਤਾਂ ਕਰਕੇ ਆਪਾਂ ਇਹਦੇ ਯਾਰ ਟਾਂਕੇ ਲਾ ਰਹੇ ਹੈਗੇ। ਆਪਾਂ ਤਿੰਨ ਟਾਂਕੇ ਲਾਏ ਨੇ ਵੀਰੇ ਇਹਨੂੰ, ਇਹਦੇ ਨਾਲ ਆਪਾਂ ਸੂਚਰ ਕਰਤਾ ਵੀ ਇਹ ਨਿਕਲੇ ਨਾ ਬਾਹਰੇ। ਆਪਾਂ ਨੂੰ ਵੀਰੇ ਗੱਠਾਂ, ਤਿੰਨ ਗੱਠਾਂ ਦੇ ਦਿੱਤੀਆਂ ਇਹਦੀਆਂ ਨਾਲ। ਉਸ ਤੋਂ ਬਾਅਦ ਫਿੱਟ ਕਰਨ ਤੋਂ ਬਾਅਦ ਵੀਰੇ ਇਹ ਜਮਾਂ ਲਕਸ਼ ਹੋ ਗਈ ਮੱਝ। ਬਾਥਰੂਮ ਵੀ ਇਹਦਾ ਆ ਗਿਆ ਤੀ, ਇਹਦੇ ਨਾਲ ਸਾਰਾ ਪਾਣੀ ਨਿਕਲਿਆ ਸੀਗਾ, ਜ਼ੋਰ ਮਾਰਨੋਂ ਹਟ ਗਈ। ਇਹ ਘੱਟੋ ਘੱਟ ਵੀਰੇ ਇਹਨੂੰ 10 ਦਿਨ ਹੋ ਗਏ ਤੇ 12 ਦਿਨ ਲੱਗੇ ਨੂੰ। ਇਹ ਕਹਿੰਦਾ ਵੀ ਕੋਈ ਹੱਲ ਨਹੀਂ ਹੋ ਰਿਹਾ ਸੀਗਾ ਬਾਈ ਕਹਿੰਦਾ। ਚਲੋ ਆਪਾਂ ਇਹਦੇ ਕੈਥੇਟਰ ਫਿੱਟ ਕਰਕੇ ਜੀ, ਬਾਕੀ ਤੁਸੀਂ ਦੇਖ ਲਓ ਆਪਾਂ ਕਿਵੇਂ ਫਿੱਟ ਕੀਤੀ ਆ, ਤੁਸੀਂ ਵੀ ਇਹ ਕਰ ਸਕਦੇ ਹੋ। ਬਾਥਰੂਮ ਵਾਲੇ ਡਿਵਾਈਡਰ ਦੇ ਵਿੱਚ ਆਪਾਂ ਇਹ ਪਾਤੀ, ਸਾਰਾ ਬਾਥਰੂਮ ਇਹਦੇ ਨਾਲ ਹੀ ਨਿਕਲੀ ਜਾਊ ਬਾਹਰੇ ਜੀ।
ਤੇ ਮਾੜਾ ਮਾੜਾ ਤਾਂ ਜੀ ਇਹ ਕੱਢਣ ਵੀ ਲੱਗ ਗਈ ਤੇ ਨਿਕਲੀਆਂ ਥੱਲੇ। ਇਹ ਕਾਰਨ ਵੀਰੇ ਇਹ ਕਈ ਨੇ ਯਾਰ, ਹੋ ਸਕਦਾ ਕਿ ਪਥਰੀ ਹੋਵੇ ਤਾਂ ਵੀ ਵੀਰੇ ਹੋ ਸਕਦਾ ਵੀ ਕਾਰਨ ਇਹਨੂੰ ਬਾਥਰੂਮ ਨਾ ਆ ਰਿਹਾ ਹੋਵੇ, ਜਾਂ ਇਹਦੇ ਅੰਦਰ ਵੀ ਇਨਫੈਕਸ਼ਨ ਹੀ ਇੰਨੀ ਹੋਈ ਪਈ ਆ ਵੀ ਉਹ ਨਹੀਂ ਆ ਰਿਹਾ, ਜਾਂ ਕੋਈ ਕਈ ਕਾਰਨ ਯਾਰ। ਹੁਣ ਵੀਰੇ ਦੱਸੂ ਕੱਲੀ ਕੱਲੀ ਚੀਜ਼ ਫਿਰ ਬਹੁਤ ਵੱਡੀ ਯਾਰ ਵੀਡੀਓ ਬਣ ਜਾਂਦੀ ਆ। ਚਲੋ ਬਸ ਇਹਦਾ ਹੱਲ ਇਹੀ ਹੈ ਵੀਰੇ, ਜਦੋਂ ਆਪਣੀ ਬੇਵਾਹ ਹੋ ਜਾਂਦੀ ਆ ਤਾਂ ਇਹਦੇ ਅੰਦਰ ਕੈਥੇਟਰ ਫਿੱਟ ਕਰ ਦਿਓ ਜੀ। ਆਪਣਾ ਤੀਜਾ ਕੇਸ ਆ ਵੀਰੇ ਇਹ। ਪਹਿਲਾਂ ਆਪਣੇ ਦੋ ਦੇ ਫਿੱਟ ਕੀਤੇ ਨੇ ਮੱਝਾਂ ਦੇ ਤੇ ਉਹ ਜਮਾਂ ਨੋਰਮਲ ਠੀਕ ਠਾਕ ਹੋ ਗਈਆਂ, ਤੇ ਅੱਜ ਆਪਣੇ ਤੀਜਾ ਕੇਸ ਆ। ਇਹ ਬਾਈ ਨੂੰ ਕਿਹਾ ਅੱਜ ਵੀ ਇਹ ਫਿੱਟ ਹੀ ਕਰਦੇ ਆ। ਬਾਈ ਕਹਿੰਦਾ ਵੀ ਇਹਦਾ ਆਪ ਹੈਰਾਨ ਆ, ਪਹਿਲੀ ਵਾਰ ਦੇਖਿਆ, ਕਹਿੰਦਾ ਵੀ ਇਹ ਕੰਮ ਕਰਦਾ ਵੀ ਐਂ ਯਾਰ ਹੁੰਦਾ ਗਾ। ਚਲੋ ਰੱਬ ਦੀ ਕਿਰਪਾ ਨਾਲ ਇਹ ਹੁਣ ਮੱਝ ਠੀਕ ਆ ਤੇ ਆਪਾਂ ਟਾਂਕੇ ਤੇ ਲਾਈ ਜਾਂਦੇ ਆ। ਬਾਕੀ ਵੀਰੇ ਜਿਹੜੇ ਮੇਰੇ ਚੈਨਲ ਨੂੰ ਨਵੇਂ ਜੁੜੇ ਨੇ ਭਰਾ, ਉਹ ਮੇਰੇ ਚੈਨਲ ਨੂੰ ਵੀਰੇ ਸਬਸਕ੍ਰਾਈਬਰ ਕਰਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਜਾ ਕੇ ਵੀਰੇ, ਕਿਸੇ ਦਾ ਹੋਰ ਭਲਾ ਹੋ ਜੇ ਯਾਰ। ਇਹਦਾ ਹੱਲ ਵੀਰੇ ਇਹੀ ਆ, ਹੁਣ ਬੇਵਾਹ ਤੀ, ਹੋਰ ਕੋਈ ਹੱਲ ਹੈ ਨਹੀਂ ਤੀਗਾ, ਸਭ ਕੁਛ ਲੱਗਿਆ ਹੋਇਆ ਸੀ ਇਹਦੇ ਤੇ ਆਪਾਂ ਇਹਨੂੰ ਫਿੱਟ ਕਰਤਾ ਪੱਕਾ ਵੀਰੇ। ਇਹਨੂੰ ਕਿਹਾ ਵੀ 4-5 ਦਿਨਾਂ ਤੱਕ ਸੈੱਟ ਹੋ ਜੂ, ਆਪਾਂ ਬਾਅਦ ਚੋਂ ਇਹਨੂੰ ਕੱਢ ਦਾਂਗੇ ਵੀਰੇ 4-5 ਦਿਨਾਂ ਤੱਕ। ਬਾਥਰੂਮ ਇਹਨੇ ਫੁੱਲ ਕਰਨਾ, ਇਹਦੇ ਰਾਹੀਂ ਬਾਥਰੂਮ ਇਹਨੂੰ ਆਈ ਜਾਣਾ ਗਾ। ਅੱਗੇ ਵੀਰੇ ਸ਼ੇਅਰ ਤੁਹਾਡਾ ਫਰਜ਼ ਆ ਸ਼ੇਅਰ ਕਰਨਾ, ਮੇਰਾ ਫਰਜ਼ ਤੇ ਠੀਕ ਕਰਨਾ, ਇਹਨੂੰ ਕਰਤੀ ਆਪਾਂ ਨੇ। ਬਾਕੀ ਵੀਰੇ ਦੱਬ ਕੇ ਸ਼ੇਅਰ ਕਰਿਓ ਯਾਰ। ਅੱਗੇ ਤੁਸੀਂ ਦੇਖ ਲਓ ਵੀਰੇ ਆਪਾਂ ਹੁਣ ਇਹਦੇ ਕੀ ਕਰ ਰਹੇ ਹਾਂ ਤੇ ਤੁਹਾਨੂੰ ਆਪਾਂ ਦਿਖਾਉਣੇ ਆ। ਬਾਈ ਦੇ ਪਸ਼ੂ ਹੋਰ ਰੱਖੇ ਹੋਏ ਨੇ, ਪਸ਼ੂ ਬਾਈ ਦੇ ਬਹੁਤ ਚੰਗੇ ਨੇ। ਬਾਈ ਕਹਿੰਦਾ ਮੈਂ ਦੁੱਧ ਪਹਿਲਾਂ ਕੱਢਿਆ ਸੀ 16 ਕਿਲੋ ਪਰ। ਬਾਕੀ ਵੀਰੇ ਪਸ਼ੂ ਬਾਈ ਲਵੇ ਸਾਰੇ ਘੈਂਟ ਨੇ, ਐਂਡ ਨੇ ਯਾਰ, ਕੋਈ ਮਾੜਾ ਨਹੀਂ ਹੈਗਾ। ਪਹਿਲਾਂ ਵੀ ਮੇਰੇ ਘਰ ਇੱਕ ਵਾਰੀ ਬਹੁਤ ਟਾਈਮ ਹੋ ਗਿਆ ਉਦੋਂ ਆਇਆ ਹੈਗਾ, ਉਦੋਂ ਇਹਦੀ ਮੱਝ ਕਾਫੀ ਬਿਮਾਰ ਹੋ ਗਈ ਸੀ। ਹੁਣ ਤੁਸੀਂ ਦੇਖ ਲਓ ਜੀ, ਆਪਾਂ ਇਹਨੂੰ ਫਿੱਟ ਕਰ ਚੁੱਕੇ ਆਂਗੇ, ਕੋਈ ਪ੍ਰੋਬਲਮ ਨਹੀਂ, ਜ਼ੋਰ ਮਾਰਨੋਂ ਹਟ ਗਈ, ਨੋਰਮਲ ਖੜ੍ਹੀ ਆ ਹੁਣ। ਘੱਟ ਤੋਂ ਘੱਟ ਵੀਰੇ ਲੱਗ ਤਾਂ ਗਿਆ ਇਹਨੂੰ ਅੱਧਾ ਘੰਟਾ ਫਿੱਟ ਕਰਨ ਨੂੰ, ਪਰ ਮੱਝ ਜਮਾਂ ਠੀਕ ਠਾਕ ਹੈ। ਇਹਦਾ ਹੱਲ ਪੱਕਾ ਇਹੀ ਆ ਬਸ ਵੀਰੇ, ਜੇ ਇੱਕ ਆਪਣੀ ਬੇਵਾਹ ਹੋ ਜੇ। ਬਾਕੀ ਵੀਰੇ ਤੁਸੀਂ ਦੇਖ ਲਓ ਸਾਰੀ ਅੱਗੇ ਹੁਣ।